ਨਵੇਂ ਬੰਦੇ ਦੇਖ ਕੇ ਇਹਨਾਂ ਦਾ ਕਾਲ ਆਇਆ, ਅਸੀਂ ਆ ਕੇ ਦੇਖਿਆ ਵੀ ਇੱਥੇ ਇਹਨਾਂ ਨੇ ਜਿੱਥੇ ਸਾਡਾ ਪਾਰਟੀ ਦਾ ਨਾਮ ਲਿਖਿਆ ਉੱਥੇ ਪੇਂਟ ਕਰਤਾ। ਜਿੰਨਾ ਪਾਰਟੀ ਦਾ ਅੰਦਰ ਸਮਾਨ ਪਿਆ ਸੀਗਾ, ਦਫ਼ਤਰ ਦਾ ਸਮਾਨ ਸੀਗਾ, ਸਾਰਾ ਇਹਨਾਂ ਨੇ ਲੋਡ ਕਰਕੇ ਆਪਣਾ ਲੈ ਜਾਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ। ਇਹ ਦੂਜੀ ਪਾਰਟੀ ਕਹਿ ਰਹੀ ਹੈ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ।
ਜੇ ਨੋਟਿਸ ਆਇਆ ਹੁੰਦਾ ਤਾਂ ਫਿਰ ਅਸੀਂ ਇੱਥੇ ਨਾ ਆਉਂਦੇ ਸੀ, ਕੋਰਟ 'ਚ ਦੇਖਦੇ। ਨੋਟਿਸ ਆਇਆ ਨਹੀਂ, ਸਾਨੂੰ ਪੁਲਿਸ ਵੱਲੋਂ ਵੀ ਨਹੀਂ ਇਤਲਾਹ ਕੀਤਾ ਗਿਆ, ਨਾ ਕੋਰਟ ਵੱਲੋਂ ਕੀਤਾ ਗਿਆ। ਸਿੱਧਾ ਆ ਕੇ ਉਹਨਾਂ ਨੇ ਤਾਲਾ ਤੋੜ ਕੇ ਆਪਣੇ ਸਮਾਨ ਸਾਡਾ ਕੱਢ ਕੇ ਇੱਥੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ। ਉਹ ਪੁਰਾਣੀ ਬਿਲਡਿੰਗ ਹੈ ਜੀ, ਸੋ 70-80 ਸਾਲ ਤੋਂ ਪੁਰਾਣੀ ਬਿਲਡਿੰਗ ਆ ਤੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਪੁਰਾਣੇ ਜਿੰਨੇ ਵੀ ਸੀਐਮ ਸਾਡੇ ਰਹੇ ਪੁਰਾਣੇ, ਉਹ ਵੀ ਇੱਥੇ ਦਫ਼ਤਰਾਂ 'ਚ ਆ ਕੇ ਬਹਿੰਦੇ ਰਹੇ ਨੇ।
ਇਹ ਚੀਜ਼ ਦਾ ਸਾਨੂੰ ਨਹੀਂ ਪਤਾ, ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ, ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ ਨਾਲ, ਇਨਵੈਂਟਰੀ ਕਰਕੇ ਗਏ ਨੇ।
ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੁਧਿਆਣਾ ਦੇ ਵਿੱਚ ਇੱਕ ਜਗ੍ਹਾ ਸੀਗੀ, ਉਸ ਦਾ ਕੋਰਟ ਕੇਸ ਚੱਲ ਰਿਹਾ ਸੀਗਾ ਪਿਛਲੇ ਕੁਝ ਸਾਲਾਂ ਤੋਂ। ਇਹ ਉਹ ਜਗ੍ਹਾ ਵੈ ਜਿਹੜੀ ਤੁਸੀਂ ਜਗ੍ਹਾ ਦੇਖ ਪਾ ਰਹੇ ਹੋ। ਇਹ ਅਸਲ ਦੇ ਵਿੱਚ ਜਗ੍ਹਾ ਜਿਹੜੀ ਆ ਕਾਂਗਰਸ ਭਵਨ ਜਿਹੜਾ ਕਹਿਲਾਇਆ ਜਾਂਦਾ ਵੈ। ਇਹ ਜਗ੍ਹਾ ਦਾ ਕੋਰਟ ਕੇਸ ਕਾਫੀ ਸਮੇਂ ਤੋਂ ਚੱਲੇ। ਜਦੋਂ ਇਸ ਦਾ ਅਸਲ ਮਾਲਕ ਆਂਦਾ ਵੈ ਤੇ ਕੋਰਟ ਕੇਸ ਤੋਂ ਜਿੱਤ ਕੇ ਆਂਦਾ ਵੈ ਤੇ ਜਿਹੜਾ ਅੰਦਰਲਾ ਸਮਾਨ ਜਿਹੜਾ ਕਾਂਗਰਸ ਭਵਨ ਦੇ ਅੰਦਰ ਰੱਖਿਆ ਹੁੰਦਾ ਵੈ, ਉਹ ਚੱਕ ਕੇ ਜਿਹੜਾ ਕੀ ਹੈ ਬਾਹਰ ਰੱਖ ਦਿੰਦਾ ਵੈ। ਦੇਖ ਸਕਦੇ ਹੋ ਕਿ ਦੇਖ ਸਕਦੇ ਹੋ ਪੇਂਟ ਵੀ ਜਿਹੜਾ ਕੀ ਆ ਕੀਤਾ ਹੋਇਆ ਵਾ, ਪੇਂਟ ਵਗੈਰਾ ਕਰਕੇ ਅਤੇ ਤਾਲੇ ਵਗੈਰਾ ਜਿਹੜਾ ਕੀ ਆ ਖੋਲ ਕੇ ਬਾਹਰ ਸਮਾਨ ਜਿਹੜਾ ਰਖਾ ਦਿੱਤਾ ਗਿਆ। ਦੱਸਿਆ ਜਾ ਰਿਹਾ ਆਸ-ਪਾਸ ਦੇ ਲੋਕਾਂ ਦੇ ਵੱਲੋਂ ਅੰਦਰੋਂ ਸਮਾਨ ਚੱਕ ਕੇ ਕੁਝ ਆਟੋ ਦੇ ਵਿੱਚ ਰਖਵਾ ਕੇ ਅੱਗੇ ਕਿਤੇ ਹੋਰ ਭੇਜ ਦਿੱਤਾ ਗਿਆ। ਦੇਖ ਸਕਦੇ ਹੋ ਪੇਂਟ ਵੀ ਜਿਹੜਾ ਕਿ ਇੱਥੇ ਡੁੱਲਿਆ ਹੋਇਆ ਨਜ਼ਰ ਆ ਰਿਹਾ ਵਾ। ਤੇ ਹੁਣ ਇੱਥੇ ਜਦੋਂ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਇੱਥੇ ਪਹੁੰਚਦੇ ਨੇ ਤੇ ਤਮਾਮ ਜਿਹੜੇ ਵਰਕਰ ਲੀਡਰ ਅਤੇ ਯੂਥ ਕਾਂਗਰਸ ਦੇ ਹੈਪੀ ਲਾਲੀ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਇੱਥੇ ਆ ਕੇ ਜਿਹੜਾ ਕੀ ਹੈ ਹੁਣ ਤਾਲਾ ਲਾਇਆ ਜਾਂਦਾ ਵਾ। ਉਹਨਾਂ ਦੇ ਵੱਲੋਂ ਇਹ ਕਹਿਣਾ ਹੈ ਕਿ ਸਾਨੂੰ ਕੋਈ ਨੋਟਿਸ ਜਾਂ ਸੰਮਨ ਜਾਂ ਵਗੈਰਾ ਕੁਝ ਨਹੀਂ ਆਇਆ, ਪਰ ਜਿਹੜੇ ਅਸਲ ਮਾਲਕ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਸਾਡਾ ਇਹ ਕੋਰਟ ਕੇਸ ਚੱਲਦਾ ਪਿਆ ਸੀਗਾ। ਕੋਰਟ ਕੇਸ ਦੇ ਦੌਰਾਨ ਅਸੀਂ ਅੱਜ ਕੋਰਟ ਕੇਸ ਜਿੱਤ ਗਏ ਤੇ ਅੱਜ ਅਸੀਂ ਇਸ ਨੂੰ ਇੱਥੇ ਅੰਦਰੋਂ ਸਮਾਨ ਕੱਢ ਕੇ ਬਾਹਰ ਰੱਖ ਦਿੱਤਾ ਗਿਆ ਸੀਗਾ। ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਹਜੇ ਕੋਈ ਵੀ ਸਾਨੂੰ ਇਤਲਾਹ ਨਹੀਂ ਮਿਲੀ ਸੀਗੀ, ਪਰ ਹੁਣ ਜਦੋਂ ਸੰਜੇ ਤਲਵਾਰ ਜੀ ਇੱਥੇ ਆਏ, ਉਹਦੇ ਨਾਲ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕੋਈ ਇਤਲਾਹ ਮਿਲੀ ਹੈ, ਨਹੀਂ ਮਿਲੀ ਹੈ। ਹੈਪੀ ਲਾਲੀ ਨਾਲ ਯੂਥ ਪ੍ਰਧਾਨ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਇਤਲਾਹ ਮਿਲੀ ਹੈ ਜਾਂ ਨਹੀਂ ਮਿਲੀ ਹੈ। ਇੱਕ ਮਾਮਲਾ ਧਿਆਨ ਚ ਆਇਆ ਜਿੱਥੇ ਕਿ ਪੁਰਾਣਾ ਕਾਂਗਰਸ ਭਵਨ ਦੇ ਵਿੱਚ ਕੋਈ ਕਬਜ਼ਾ ਕਰਨ ਆਇਆ ਕੋਈ ਬੰਦਾ, ਉਹਨੇ ਕਿਹਾ ਕਿ ਮੈਂ ਕੇਸ ਜਿੱਤਿਆ। ਇਹ ਕੀ ਪੂਰਾ ਮਾਮਲਾ ਹੈ ਤੇ ਕਦੋਂ ਤੁਹਾਡੇ ਧਿਆਨ ਚ ਆਇਆ ਮਾਮਲਾ?
ਸੋ ਸਵੇਰੇ ਨੇੜੇ ਦੇ ਬੰਦੇ ਸਾਰੇ ਇੱਥੇ ਦੋਸਤਾਂ ਮਿੱਤਰ, ਪੁਰਾਣਾ ਆਫਿਸ ਆ ਕਾਂਗਰਸ ਦਾ, ਉਹਨਾਂ ਨੇ ਕਿਹਾ ਜੀ ਕੋਈ ਨਵੇਂ ਬੰਦੇ ਲੱਗ ਰਹੇ ਆ, ਕੋਈ ਤਾਲੇ ਤੋੜ ਰਹੇ ਆ। ਪਹਿਲਾਂ ਉਹਨਾਂ ਨੂੰ ਲੱਗਿਆ ਕੋਈ ਪਾਰਟੀ ਦਾ, ਜਦੋਂ ਉਹਨਾਂ ਨੇ ਤਾਲੇ ਤੋੜੇ ਕੋਈ ਬੰਦੇ ਜ਼ਿਆਦੇ ਸੀ ਉਹਨਾਂ ਨਾਲ, ਕੋਈ ਕਹਿੰਦੇ ਬਦਮਾਸ਼ੀ ਨਾਲ ਕੋਈ ਵੀਡੀਓ ਵੀ ਬਣਾ ਰਹੇ ਸੀ, ਕੋਈ ਤਾਲੇ ਵੀ ਤੋੜ ਰਹੇ ਨੇ।
ਵੀ ਤੁਹਾਡਾ ਸਮਾਨ ਵੀ ਬਾਹਰ ਕੱਢਿਆ ਜਾ ਰਿਹਾ। ਸੋ ਪਾਰਟੀ ਦਾ ਸਾਰਿਆਂ ਨੂੰ ਪਤਾ ਕੌਣ ਕੌਣ ਪਾਰਟੀ 'ਚੋਂ ਇੱਥੇ ਆ ਸਕਦਾ, ਕੌਣ ਨਹੀਂ ਆ ਸਕਦਾ। ਤੇ ਨਵੇਂ ਬੰਦੇ ਦੇਖ ਕੇ ਇਹਨਾਂ ਦਾ ਕਾਲ ਆਇਆ, ਅਸੀਂ ਆ ਕੇ ਦੇਖਿਆ ਵੀ ਇੱਥੇ ਇਹਨਾਂ ਨੇ ਜਿੱਥੇ ਸਾਡਾ ਪਾਰਟੀ ਦਾ ਨਾਮ ਲਿਖਿਆ ਉੱਥੇ ਪੇਂਟ ਕਰਤਾ ਤੇ ਜਿੰਨਾ ਪਾਰਟੀ ਦਾ ਅੰਦਰ ਸਮਾਨ ਪਿਆ ਸੀਗਾ, ਦਫ਼ਤਰ ਦਾ ਸਮਾਨ ਸੀਗਾ, ਸਾਰਾ ਇਹਨਾਂ ਨੇ ਲੋਡ ਕਰਕੇ ਆਪਣਾ ਲੈ ਜਾਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਸਰ, ਤੁਸੀਂ ਕਦੇ ਕੋਈ ਨੋਟਿਸ ਆਇਆ? ਕਿਉਂਕਿ ਕਾਂਗਰਸ ਬਾਏ ਇੱਕ ਐਂਟੀ ਪਾਰਟੀ ਤੁਹਾਡੇ ਕੇਸ ਲੱਗਾ ਸੀਗਾ, ਕਹਿੰਦੇ ਨੋਟਿਸ ਗਏ ਪਰ ਕਾਂਗਰਸ ਵੱਲੋਂ ਕੋਈ ਪੇਸ਼ ਨਹੀਂ ਹੋਇਆ ਕਦੀ।
ਸੋ ਜੇ ਨੋਟਿਸ ਆਇਆ ਹੁੰਦਾ ਤਾਂ ਫਿਰ ਅਸੀਂ ਇੱਥੇ ਨਾ ਆਉਂਦੇ ਸੀ, ਕੋਰਟ 'ਚ ਦੇਖਦੇ। ਨੋਟਿਸ ਆਇਆ ਨਹੀਂ, ਸਾਨੂੰ ਪੁਲਿਸ ਵੱਲੋਂ ਵੀ ਨਹੀਂ ਇਤਲਾਹ ਕੀਤਾ ਗਿਆ, ਨਾ ਕੋਰਟ ਵੱਲੋਂ ਕੀਤਾ ਗਿਆ। ਸਿੱਧਾ ਆ ਕੇ ਉਹਨਾਂ ਨੇ ਤਾਲਾ ਤੋੜ ਕੇ ਆਪਣੇ ਸਮਾਨ ਸਾਡਾ ਕੱਢ ਕੇ ਇੱਥੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਚਿਰ ਤੋਂ ਬੰਦ ਸੀਗਾ?
ਸਰ, 2 ਦਿਨ ਪਹਿਲਾਂ ਮੈਂ ਯੂਥ ਕਾਂਗਰਸ ਦਾ ਆਫਿਸ ਖੋਲ੍ਹਿਆ ਸੀਗਾ ਇੱਥੇ ਆ ਕੇ। ਸੋ ਮੀਂਹ ਪੈਣ ਕਰਕੇ ਪਿੱਛੇ ਥੋੜ੍ਹਾ ਜਿਹਾ ਰਿਪੇਅਰ ਦਾ ਕੰਮ ਸੀਗਾ ਤੇ ਅੱਜ ਅਸੀਂ 2 ਦਿਨਾਂ ਬਾਅਦ ਆ ਕੇ ਦੇਖਿਆ ਜੀ ਇੱਥੇ ਤੋੜ ਭੰਨ ਚੱਲ ਰਹੀ ਸੀ।
ਅੱਛਾ ਜੀ, ਤੇ ਹੈਪੀ, ਜਿਹੜਾ ਇਹ ਬਿਲਡਿੰਗ ਹੈ ਕਿੰਨੀ ਦੇਰ ਤੋਂ ਇੱਥੇ ਹੈਗੀ ਹੈ?
ਉਹ ਪੁਰਾਣੀ ਬਿਲਡਿੰਗ ਆ ਜੀ, ਸੋ 70-80 ਸਾਲ ਤੋਂ ਪੁਰਾਣੀ ਬਿਲਡਿੰਗ ਆ ਤੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਪੁਰਾਣੇ ਜਿੰਨੇ ਵੀ ਸੀਐਮ ਸਾਡੇ ਰਹੇ ਪੁਰਾਣੇ, ਉਹ ਵੀ ਇੱਥੇ ਦਫ਼ਤਰਾਂ 'ਚ ਜਾ ਕੇ ਬਹਿੰਦੇ ਰਹੇ ਨੇ ਤੇ ਪੁਰਾਣੀ ਬਿਲਡਿੰਗ ਆ ਜੀ। ਇਹ ਨਵਾਂ ਹੀ ਅੱਜ ਦੇਖਣ ਨੂੰ ਮਿਲਿਆ। ਇਸ ਕਰਕੇ ਕੋਰਟ ਕੇਸ ਦੀ ਕੋਈ ਇਤਲਾਹ ਨਹੀਂ ਜੀ, ਕੋਈ ਸੰਮਨ ਨਹੀਂ ਆਈ ਸਾਨੂੰ।
ਕੇਸ ਲੱਗਿਆ ਹੋਇਆ ਸੀਗਾ, ਤੁਹਾਨੂੰ ਇਸ ਦੇ ਬਾਰੇ ਇਤਲਾਹ ਸੀਗੀ? ਕੋਈ ਵੱਡੇ ਨੇਤਾ ਨੂੰ ਜਾਂ ਪੁਰਾਣੇ ਨੇਤਾ ਨੂੰ?
ਕਿਸੇ ਨੂੰ ਜੀ, ਜ਼ਿਲ੍ਹਾ ਪ੍ਰਧਾਨਾਂ ਨੂੰ, ਜਿਨ੍ਹਾਂ ਜਿਹੜੇ ਸਾਡੇ ਪਾਰਟੀ ਦੇ ਨੇ ਸਾਰੇ, ਉਹਨਾਂ ਨੂੰ ਵੈਰੀਫਾਈ ਕਰ ਲਿਆ, ਕਿਸੇ ਨੂੰ ਸੰਮਨ ਨਹੀਂ ਆਇਆ ਜੀ।
ਸਰ, ਮੇਰਾ ਨਾਮ ਮਨਭਰ ਵਰਮਾ ਜੀ।
ਭਾਜੀ, ਅੱਜ ਤੁਸੀਂ ਇੱਥੇ ਕਾਂਗਰਸ ਦਫ਼ਤਰ ਆਏ ਹੈਗੇ ਹੋ, ਸਾਰਾ ਕਬਜ਼ਾ ਦਾ ਕੀ ਮਾਮਲਾ ਕੀ ਸੀ ਸਰ?
ਸਰ, ਬੜੀ ਦੇਰ ਤੋਂ ਨਾ, ਬੜੇ ਸਾਲਾਂ ਤੋਂ ਕਾਂਗਰਸ ਵਾਲਿਆਂ ਦਾ ਨਜਾਇਜ਼ ਕਬਜ਼ਾ ਸੀ ਸਾਡੀ ਜਗ੍ਹਾ ਦੇ ਉੱਤੇ।
ਜੀ।
ਅੱਜ ਸਾਡੇ ਕੋਲੇ ਕੋਰਟ ਦੇ ਆਰਡਰ ਹੈ।
ਜੀ।
ਅਸੀਂ ਇਹ ਕੋਰਟ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਆਪਣਾ ਕਬਜ਼ਾ ਲਿੱਤਾ ਜੀ।
ਕਿੰਨੇ ਸਾਲ ਤੋਂ ਸਰ ਕਬਜ਼ਾ ਸੀਗਾ ਇਹ?
ਸਰ, ਇਹਨਾਂ ਦਾ ਚੱਲੇ ਜਾਂਦਾ ਜੀ 25 ਕੁ ਸਾਲਾਂ ਤੋਂ।
ਕੋਈ ਕਿਰਾਇਆ ਵਗੈਰਾ ਪਿੰਡ ਕੋ ਰੌਲਾ ਕੀ ਸੀਗਾ ਜੀ?
ਨਹੀਂ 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 ਸਰ, ਦਿੱਤਾ ਹੀ ਨਹੀਂ ਜੀ ਕਦੇ ਇਹਨਾਂ ਨੇ।
ਕਦੇ ਦਿੱਤਾ ਨਹੀਂ?
ਨਹੀਂ ਜੀ।
ਇਹ ਕਿਹੜੀ ਜਗ੍ਹਾ ਤੇ ਖੜੇ ਆ, ਕਿਹੜੀ ਜਗ੍ਹਾ ਤੇ?
ਸਰ, ਇਹ ਕਾਂਗਰਸ ਦਫ਼ਤਰ ਹੈ ਜੀ, ਲੁਧਿਆਣੇ ਵਿਕਾਸ ਨਗਰ।
ਪ੍ਰਾਪਰਟੀ ਕਿਹਦੇ ਨਾਮ ਤੇ ਜੀ?
ਸਰ, ਪ੍ਰਾਪਰਟੀ ਮੇਰੇ ਮਦਰ ਦੇ ਨਾਮ ਤੇ।
ਤੁਹਾਡੇ ਨਾਲ ਖੜੇ ਹੋ।
ਹਾਂਜੀ।
ਚਲੋ ਠੀਕ ਹੈ ਜੀ। ਤੇ ਹੁਣ ਖਾਲੀ ਕਰਾ ਲਿਆ ਸਾਰਾ?
ਹਾਂਜੀ, ਖਾਲੀ ਕਰਾ ਲਿਆ ਜੀ, ਕੋਰਟ ਦੇ ਆਰਡਰ ਦੇ ਹਿਸਾਬ ਦੇ ਨਾਲ ਖਾਲੀ ਕਰਾ ਲਿਆ।
ਸਰ, ਮਾਮਲਾ ਕੀ ਹੋਇਆ ਸਰ? ਦੱਸਿਆ ਜਾ ਰਿਹਾ ਕੋਈ ਕਬਜ਼ਾ ਕਰਨ ਆਏ ਸੀਗੇ ਤੇ ਸਮਾਨ ਵੀ ਲੈ ਕੇ ਜਾ ਰਹੇ ਕਾਂਗਰਸ ਭਵਨ ਦਾ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਦੋ ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ ਹੈ, ਜੋ ਵੀ ਹੁੰਦਾ ਹੈ, ਉਹ ਲੈ ਕੇ ਚਲੇ ਗਏ ਜੀ। ਬਸ ਅਸੀਂ ਉਹੀ ਵੈਰੀਫਾਈ ਕਰਨ ਆਏ ਹਾਂ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਰਹੇ ਹਾਂ। ਉਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ। ਬਸ ਉਹਨਾਂ ਨੇ ਸਾਨੂੰ ਥਾਣੇ ਇੰਟੀਮੇਟ ਨਹੀਂ ਕੀਤਾ ਸੀਗਾ, ਫੋਰਸ ਨਹੀਂ ਲੈ ਕੇ ਆਏ ਸੀਗੇ ਅਸੀਂ, ਬਸ ਇਹੀ ਹੈ, ਹੋਰ ਤਾਂ ਕੁਝ ਨਹੀਂ ਜੀ।
ਸਰ, ਹੁਣ ਇਹ ਕਿਹਦੇ ਕਿਸੇ ਵੱਲੋਂ ਕੰਪਲੇਂਟ ਆਈ ਦੋਨੋਂ ਪਾਰਟੀਆਂ ਵੱਲੋਂ?
ਨਹੀਂ, ਹਜੇ ਕੰਪਲੇਂਟ ਕੋਈ ਨਹੀਂ ਹੈਗੀ ਜੀ। ਇਹ ਦੂਜੀ ਪਾਰਟੀ ਕਹਿ ਰਹੀ ਅਸੀਂ ਕੰਪਲੇਂਟ ਦੇ ਦਾਂਗੇ, ਕੰਪਲੇਂਟ ਤੇ ਵੈਰੀਫਾਈ ਕਰ ਲਾਂਗੇ। ਦੂਜਿਆਂ ਦੇ ਆਰਡਰ ਹੈ, ਫਿਰ ਉਹ ਲੀਗਲੀ ਹੈ ਜੀ, ਲੀਗਲੀ ਸਟਰੋਂਗ ਆ, ਜੋ ਲੀਗਲੀ ਬਣਦਾ ਉਹ ਸਹੀ ਹੈ ਜੀ।
ਸਰ, ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕੋਈ ਪ੍ਰਾਈਵੇਟ ਬਾਊਂਸਰ ਵੀ ਨਾਲ ਲੈ ਕੇ ਆਂਦੇ ਗਏ ਸੀ।
ਨਹੀਂ ਜੀ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ। ਜੋ ਹੈਗਾ ਸੀਗਾ, ਜੋ ਫੋਟੋਆਂ ਵੀ ਹੈਗੀਆਂ, ਜੋ ਮੈਂ ਦੇਖੀਆਂ, ਕੋਰਟ ਦਾ ਪਿਆਦਾ ਆਇਆ ਸੀਗਾ ਨਾਲ, ਇਨਵੈਂਟਰੀ ਕਰਕੇ ਗਏ ਨੇ ਬੇਟਾ।
ਸਰ, ਦੂਜੀ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿੰਨੇ ਸਮੇਂ ਤੋਂ ਇਹ ਕੋਰਟ ਕੇਸ ਚੱਲ ਰਿਹਾ ਸੀ ਔਰ ਆਰਡਰ ਸੀਗੇ ਉਹਨਾਂ ਦੇ ਕੋਲ ਕਿ ਨਹੀਂ ਸੀ?
ਦੂਜੀ ਪਾਰਟੀ ਨਾਲ ਗੱਲ ਹੋਈ ਹੈ, ਸਾਡੇ ਕੋਲ ਆਰਡਰ ਲੈ ਕੇ ਆ ਰਹੀ ਹੈ। ਕਾਫੀ ਪੁਰਾਣਾ ਕੇਸ ਚੱਲ ਰਿਹਾ ਸੀ। ਹਾਂਜੀ।
ਸਰ, ਕਿੰਨੇ ਲੰਬਾ ਦੱਸਿਆ ਕੋਈ?
15 ਤੋਂ 20 ਸਾਲ ਜੋ ਉਹਨਾਂ ਨੇ ਦੱਸਿਆ ਸੀ।
ਜੀ, ਓਕੇ ਜੀ।
ਯੂਥ ਪ੍ਰਧਾਨ ਦੇ ਹੈਪੀ ਲਾਲੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮੈਨੂੰ ਕਰੀਬਨ ਸਵੇਰੇ ਦੁਪਹਿਰੇ ਫੋਨ ਆਇਆ ਕਿ ਇੱਕ ਜਿਹੜਾ ਕਾਂਗਰਸ ਭਵਨ ਤੇ ਕੋਈ ਵਿਅਕਤੀ ਜਿਹੜਾ ਕੀ ਹੈ ਇੱਥੇ ਆਏ ਤੇ ਸਮਾਨ ਬਾਹਰ ਕੱਢ ਰਹੇ ਨੇ। ਤੁਹਾਨੂੰ ਅੰਦਰਲੀ ਤਸਵੀਰ ਦਿਖਾ ਦਾਂਗੇ ਕਿ ਕਿਸ ਤਰ੍ਹਾਂ ਇੱਕ ਕਾਂਗਰਸ ਭਵਨ ਹੈ। ਕਾਂਗਰਸ ਭਵਨ ਦੇ ਅੰਦਰੋਂ ਜਿਹੜਾ ਸਮਾਨ ਜਿਹੜਾ ਕੀ ਹੈ ਕੱਢਿਆ ਜਾ ਰਿਹਾ ਸੀਗਾ ਤੇ ਆਸ-ਪਾਸ ਜਿਹੜੇ ਆਸ-ਪਾਸ ਦੁਕਾਨਦਾਰ ਨੇ ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਵੀ ਦੱਸਿਆ ਕਿ ਕੋਈ ਬਾਊਂਸਰ ਵਗੈਰਾ ਵੀ ਨਾਲ ਆਏ ਸੀਗੇ। ਪਰ ਜੇਕਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਉਹਨਾਂ ਮਾਲਕਾਂ ਦੇ ਵੱਲੋਂ, ਉਹਨਾਂ ਨਾਲ ਵੀ ਗੱਲਬਾਤ ਕੀਤੀ ਅਸੀਂ ਤੇ ਜਿਹੜੇ ਇੱਥੇ ਦੇ ਮੌਕੇ ਦੇ ਮੌਜੂਦਾ ਪਹੁੰਚੇ ਸੰਜੇ ਤਲਵਾਰ ਅਤੇ ਯੂਥ ਪ੍ਰਧਾਨ ਹੈਪੀ ਲਾਲੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਿੰਦਣਯੋਗ ਹੈ, ਸਾਨੂੰ ਕੋਈ ਵੀ ਕੋਰਟ ਵੱਲੋਂ ਇਹੋ ਜਿਹਾ ਜਾਂ ਨੋਟਿਸ ਵਗੈਰਾ ਪੁਲਿਸ ਵੱਲੋਂ ਨਹੀਂ ਮਿਲਿਆ ਜਾਂ ਕੋਈ ਵੀ ਸਾਨੂੰ ਇੰਟੀਮੇਸ਼ਨ ਨਹੀਂ ਆਈ। ਪਰ ਫਿਲਹਾਲ ਦੀ ਘੜੀ ਕਾਂਗਰਸ ਦੇ ਪ੍ਰਧਾਨਾਂ ਵੱਲੋਂ ਅਤੇ ਜ਼ਿਲ੍ਹਾ ਪ੍ਰਧਾਨ ਵੱਲੋਂ ਇੱਥੇ ਤਾਲਾ ਲਾ ਦਿੱਤਾ ਗਿਆ ਵਾ। ਇਸ ਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਤਾਲਾ ਲੱਗਿਆ ਹੋਇਆ ਵਾ। ਇਹ ਅਸਲ ਦੇ ਵਿੱਚ ਜਗ੍ਹਾ ਜਿਹੜੀ ਹੈ ਕਾਂਗਰਸ ਭਵਨ ਦੀ ਦੱਸੀ ਜਾ ਰਹੀ ਹੈ, ਕਾਫੀ ਪੁਰਾਣੀ ਜਿਹੜੀ ਹੈ ਜਗ੍ਹਾ ਦੱਸੀ ਜਾ ਰਹੀ ਹੈ ਤੇ ਇਸ ਦੇ ਦੌਰਾਨ ਇਸ ਕੋਈ ਵਿਅਕਤੀ ਦੇ ਨਾਲ ਕੋਈ ਕੋਰਟ ਕੇਸ ਜਿਹੜਾ ਕੀ ਹੈ ਚੱਲਦਾ ਨਜ਼ਰ ਆ ਰਿਹਾ ਹੈ। SHO ਕੋਤਵਾਲੀ ਦੇ ਰਜਿੰਦਰ ਇੱਥੇ ਪਹੁੰਚੇ, ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਥਾਣੇ ਬੁਲਾਇਆ ਵਾ ਤੇ ਕੋਰਟ ਦੇ ਆਰਡਰ ਦੇਖ ਕੇ ਜੋ ਜੋ ਵੀ ਅੱਗੇ ਅਗਵਾਈ ਕਾਰਵਾਈ ਹੋਗੀ ਉਹ ਕੀਤੀ ਜਾਵੇਗੀ। ਜੁੜੇ ਰਹੋ Ludhiana Live ਦੇ ਨਾਲ, ਹਨੀ ਨਾਲ ਯੁੰਬ ਰਿਪੋਰਟ। ਧੰਨਵਾਦ।